ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਹੱਦੀ ਸਾਹਿਬ ਔਰ ਅਨੇਜਾ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰ ਰਿਹਾ, ਪਹਿਲੀ ਵਾਰ ਇਸ ਸਟੇਜ ਤੋਂ ਬੋਲਣ ਦਾ ਮੌਕਾ ਦਿੱਤਾ। ਇੱਕ ਬੰਦ ਔਰ ਇੱਕ ਕਵਿਤਾ ਲੈ ਕੇ ਮੈਂ ਆਪ ਦੀ ਨਜ਼ਰ ਕਰਾਂਗਾ। ਪੈਰ ਪੈਰ ਮਰਦਾਨਾ ਤੁਰਿਆ, ਪੈਰ ਪੈਰ ਮਰਦਾਨਾ ਤੁਰਿਆ, ਕੁਝ ਪਲ ਵੇਖ ਜ਼ਮਾਨਾ ਤੁਰਿਆ। ਭਾਈ ਲਾਲੋ ਨੂੰ ਗਲ ਲਾਇਆ, ਸੱਜਣ ਠੱਗ ਵੀ ਠੱਗੀਓਂ ਮੁੜਿਆ। ਭਾਈ ਲਾਲੋ ਨੂੰ ਗਲ ਲਾਇਆ, ਸੱਜਣ ਠੱਗ ਵੀ ਠੱਗੀਓਂ ਮੁੜਿਆ। ਪਰਬਤ ਜੰਗਲਾਂ ਤੋਂ ਸਿੱਧ ਮੋੜੇ, ਪਰਬਤ ਜੰਗਲਾਂ ਤੋਂ ਸਿੱਧ ਮੋੜੇ, ਸੁਖ ਦੇਵਣ ਸੰਸਾਰ ਨੂੰ। ਲੱਖ ਵਾਰੀ ਸੀਸ ਨਿਵਾਵਾਂ ਬਾਬਾ ਨਾਨਕ ਦੇ ਦਰਬਾਰ ਨੂੰ, ਲੱਖ ਵਾਰੀ ਸੀਸ ਨਿਵਾਵਾਂ ਬਾਬਾ ਨਾਨਕ ਦੇ ਦਰਬਾਰ ਨੂੰ।
ਸਤਿ ਸ੍ਰੀ ਅਕਾਲ।
ਜੋ ਮੈਂ ਕਵਿਤਾ ਆਪ ਜੀ ਦੇ ਨਜ਼ਰ ਕਰ ਰਿਹਾ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਔਰ ਮਲਾਹ ਦੀ ਆਪਸ ਵਿੱਚ ਕੀ ਗੱਲਬਾਤ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਦਰਿਆ ਪਾਰ ਕਰਕੇ ਅੱਗੇ ਜਾਣਾ ਹੈ, ਬਹੁਤ ਸਾਰੀਆਂ ਕਿਸ਼ਤੀਆਂ ਲੱਗੀਆਂ ਹਨ। ਉਹ ਮਲਾਹਾਂ ਦੀ ਔਰ ਲਾਸਟ ਸੈਦਾ ਮਲਾਹ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਆਪਸ ਵਿੱਚ ਕੀ ਗੱਲਬਾਤ ਹੋਈ ਹੈ, ਉਹ ਪੇਸ਼ ਕਰਾਂਗਾ। ਸੈਦਾ ਮਲਾਹ। ਘਾਟ ਤੇ ਮਲਾਹਾਂ ਨੂੰ ਖਬਰ ਹੋਈ, ਘਾਟ ਤੇ ਮਲਾਹਾਂ ਨੂੰ ਖਬਰ ਹੋਈ, ਗੁਰੂ ਗੋਬਿੰਦ ਨੇ ਇੱਥੇ ਆਉਣਾ ਹੈ। ਨਦੀਓਂ ਪਾਰ ਹੋਣ ਲਈ ਕਿਸੇ ਨਾ ਕਿਸੇ ਬੇੜੀ ਤੇ ਸਵਾਰ ਹੋਣ ਲਈ। ਬਹੁਤ ਸਾਰੀਆਂ ਬੇੜੀਆਂ ਹਨ, ਕਿਸੇ ਨੂੰ ਇਹ ਨਹੀਂ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੀ ਬੇੜੀ ਤੇ ਸਵਾਰ ਹੋਣਾ ਹੈ। ਕਿਸੇ ਨਾ ਕਿਸੇ ਬੇੜੀ ਤੇ ਸਵਾਰ ਹੋਣ ਲਈ ਜਾਣਦੇ ਸਨ ਗੁਰੂ ਦੇ ਸ਼ਾਹੀ ਠਾਠ ਬਾਠ ਨੂੰ, ਕਿ ਜਿਸ ਦੀ ਬੇੜੀ ਵਿੱਚ ਬਹਿਣਗੇ ਮਾਇਆ ਦੇ ਘਾਟੇ ਨਾ ਰਹਿਣਗੇ। ਜਿਸ ਦੀ ਬੇੜੀ ਵਿੱਚ ਬਹਿਣਗੇ ਮਾਇਆ ਦੇ ਘਾਟੇ ਨਾ ਰਹਿਣਗੇ। ਇੱਕ ਦੂਜੇ ਤੋਂ ਵੱਧ ਕੇ ਕੀਤੀਆਂ ਤਿਆਰੀਆਂ, ਆਪੋ ਆਪਣੀਆਂ ਬੇੜੀਆਂ ਪੂੰਝੀਆਂ ਸਵਾਰੀਆਂ, ਆਪੋ ਆਪਣੀਆਂ ਬੇੜੀਆਂ ਪੂੰਝੀਆਂ ਸਵਾਰੀਆਂ, ਅੰਦਰੋਂ ਬਾਹਰੋਂ ਰੰਗੀਆਂ, ਫੁੱਲਾਂ ਦੀਆਂ ਲੜੀਆਂ ਟੰਗੀਆਂ। ਆਏ ਗੁਰੂ, ਸਭ ਤੋਂ ਸੋਹਣੀ ਕਿਸ਼ਤੀ ਬਾਬਤ ਪੁੱਛਿਆ। ਆਏ ਗੁਰੂ, ਸਭ ਤੋਂ ਸੋਹਣੀ ਕਿਸ਼ਤੀ ਬਾਬਤ ਪੁੱਛਿਆ, ਇਹ ਕਿਸ ਦੀ ਹੈ ਭਾਈ, ਮੇਰੀ ਹੈ। ਮਾਲਕ ਮਲਾਹ ਨੇ ਦੱਸਿਆ। ਇਹ ਕਿਸ ਦੀ ਹੈ ਭਾਈ? ਮੇਰੀ ਹੈ। ਮਾਲਕ ਮਲਾਹ ਨੇ ਦੱਸਿਆ। ਗੁਰੂ ਦੇ ਹੋਠਾਂ ਤੇ ਮੁਸਕਾਨ ਆਈ। ਫਿਰ ਦੂਸਰੀ, ਤੀਸਰੀ ਕਿਸ਼ਤੀ ਬਾਬਤ ਉਹੀ ਪੁੱਛਿਆ। ਇੱਕ ਇੱਕ ਕਰਕੇ ਕਿਸ਼ਤੀਆਂ ਦੇ ਕੋਲ ਮਲਾਹ ਖੜ੍ਹੇ ਹਨ, ਪੁੱਛਦੇ ਜਾ ਹਨ, ਉਹ ਸਾਰੇ ਇਹੀ ਜਵਾਬ ਦੇ ਰਹੇ ਹਨ, ਮੇਰੀ ਹੈ। ਕਿਸ਼ਤੀ ਬਾਬਤ ਉਹੀ ਪੁੱਛਿਆ, ਇਹ ਕਿਸ ਦੀ, ਉਹ ਕਿਸ ਦੀ, ਇਹ ਮੇਰੀ, ਉਹ ਮੇਰੀ। ਮਾਲਕ ਮਲਾਹਾਂ ਉਹੀ ਜਵਾਬ ਦੁਹਰਾਏ। ਗੁਰੂ ਹਰ ਵਾਰ ਹੋਂਠੀ ਮੁਸਕਰਾਏ, ਗੁਰੂ ਹਰ ਵਾਰ ਹੋਂਠੀ ਮੁਸਕਰਾਏ। ਜਦ ਆਖਰੀ ਕਿਸ਼ਤੀ ਵੱਲ ਇਸ਼ਾਰਾ ਕਰਕੇ ਪੁੱਛਿਆ, ਆਓ ਬੇੜੀ ਕਿਸ ਦੀ ਹੈ? ਜਦ ਆਖਰੀ ਬੇੜੀ ਵੱਲ ਇਸ਼ਾਰਾ ਕਰਕੇ ਪੁੱਛਿਆ, ਆਓ ਬੇੜੀ ਕਿਸ ਦੀ ਹੈ? ਤੇਰੀ ਹੈ? ਵੱਖਰੀ ਤਰ੍ਹਾਂ ਦਾ ਜਵਾਬ ਆਇਆ। ਜਵਾਬ ਕੀ ਆਇਆ? ਗੌਰ ਫਰਮਾਉਣਾ। ਵੱਖਰੀ ਤਰ੍ਹਾਂ ਦਾ ਜਵਾਬ ਆਇਆ। ਗੁਰੂ ਦਾ ਸਾਰਾ ਵਜੂਦ ਮੁਸਕਰਾਇਆ। ਤੂੰ ਤੇ ਭਾਈ ਸੈਦਾ, ਤੂੰ ਤੇ ਭਾਈ ਸੈਦਾ, ਜਿਸ ਨੂੰ ਤੁਸਾਂ ਇਸ ਆਹਰੇ ਲਾਇਆ। ਸੱਚੀਆਂ ਸਰਕਾਰਾਂ ਸੈਦੇ ਦੀ ਜਾਣੀ ਆਪਣੀ ਬੇੜੀ ਵਿੱਚ ਬਹਿ ਗਈਆਂ। ਸੱਚੀਆਂ ਸਰਕਾਰਾਂ ਜਾਣੀ ਆਪਣੀ ਬੇੜੀ ਵਿੱਚ ਬਹਿ ਗਈਆਂ। ਬੇਗਾਨੀਆਂ ਸਭ ਬੇੜੀਆਂ ਦੀਆਂ ਸਜਾਵਟਾਂ ਧਰੀਆਂ ਧਰਾਈਆਂ ਰਹਿ ਗਈਆਂ। ਬੇਗਾਨੀਆਂ ਸਭ ਬੇੜੀਆਂ ਦੀਆਂ ਸਜਾਵਟਾਂ ਧਰੀਆਂ ਧਰਾਈਆਂ ਰਹਿ ਗਈਆਂ। ਸੈਦੇ ਦਾ ਧਿਆਨ ਇੱਕ ਟੱਕ ਗੁਰੂ ਦੇ ਮੁਖ ਤੇ, ਚਲਾਉਂਦਾ ਬੇੜੀ ਬੜੀ ਧੀਮੀ ਚਾਲ। ਸੈਦੇ ਦਾ ਧਿਆਨ ਇੱਕ ਟੱਕ ਗੁਰੂ ਦੇ ਮੁਖ ਤੇ, ਚਲਾਉਂਦਾ ਬੇੜੀ ਬੜੀ ਧੀਮੀ ਚਾਲ। ਕਾਹਲ ਗੁਰੂ ਨੂੰ ਵੀ ਨਾ ਸੀ, ਕਰਦੇ ਰਹੇ ਨਿੱਕੀਆਂ ਨਿੱਕੀਆਂ ਗੱਲਾਂ। ਕਾਹਲ ਗੁਰੂ ਨੂੰ ਵੀ ਨਾ ਸੀ, ਕਿਉਂਕਿ ਉਹ ਸੈਦਾ ਗੁਰੂ ਜੀ ਦਾ ਬਹੁਤ ਬੜਾ ਉਪਾਸ਼ਕ ਸੀ। ਕਾਹਲ ਗੁਰੂ ਨੂੰ ਵੀ ਨਾ ਸੀ, ਕਰਦੇ ਰਹੇ ਨਿੱਕੀਆਂ ਨਿੱਕੀਆਂ ਗੱਲਾਂ, ਪੁੱਛਦੇ ਰਹੇ ਉਸਦੇ ਘਰ ਪਰਿਵਾਰ ਦਾ ਹਾਲ। ਪਹੁੰਚ ਕੇ ਪਰਲੇ ਕਿਨਾਰੇ, ਜਦੋਂ ਕਿਨਾਰੇ ਤੇ ਪਹੁੰਚ ਗਏ, ਇਹ ਵਾਰਤਾਲਾਪ ਦਾ ਇਹ ਆਖਰੀ ਬੰਦ ਹੈ, ਬਹੁਤ ਹੀ ਇੱਕ ਨਿਚੋੜ ਹੈ ਇਹਦੇ ਵਿੱਚ, ਧਿਆਨ ਦੇਣਾ। ਪਹੁੰਚ ਕੇ ਪਰਲੇ ਕਿਨਾਰੇ ਗੁਰੂ ਨੇ ਪੁੱਛਿਆ, ਭਾੜਾ ਕਿੰਨਾ ਸੈਦੇ ਭਾਈ? ਭਾੜਾ ਮਤਲਬ ਕਿਰਾਇਆ। ਭਾੜਾ ਕਿੰਨਾ ਸੈਦੇ ਭਾਈ?
ਸੈਦਾ ਬੋਲ ਰਿਹਾ, ਅੱਲਾ ਦੁਹਾਈ, ਮੈਂ ਭਾੜਾ ਲਵਾਂ ਨਾ ਕਾਈ, ਭਾਵੇਂ ਮੈਂ ਬੰਦਾ ਛੋਟਾ ਤੇ ਤੂੰ ਵੱਡ ਅਵਤਾਰ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ। ਸੈਦਾ ਮਲਾਹ ਔਰ ਗੁਰੂ ਗੋਬਿੰਦ ਸਿੰਘ ਜੀ ਦੀ ਵਾਰਤਾਲਾਪ ਨੂੰ ਕਵੀ ਨੇ ਕੈਦ ਕੀਤਾ ਹੈ। ਤੂੰ ਤੇ ਵੱਡ ਅਵਤਾਰ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ। ਉਹ ਕਿਵੇਂ ਭਾਈ? ਜੋ ਮੇਰੇ ਕੋਲ ਆ ਕੇ ਇੱਕ ਪੈਸਾ ਭਾੜਾ ਦਿੰਦਾ, ਸੈਦਾ ਮਲਾਹ ਕਹਿ ਰਿਹਾ, ਜੋ ਮੇਰੇ ਕੋਲ ਆ ਕੇ ਇੱਕ ਪੈਸਾ ਭਾੜਾ ਦਿੰਦਾ, ਆਪਣੀ ਬੇੜੀ ਵਿੱਚ ਬਿਠਾ ਕੇ, ਆਪਣੀ ਬੇੜੀ ਵਿੱਚ ਬਿਠਾ ਕੇ ਮੈਂ ਇਸ ਨਦੀਓਂ, ਤੂੰ ਤੇ ਵੱਡ ਅਵਤਾਰ, ਮਾਫ਼ ਕਰਨਾ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ। ਉਹ ਕਿਵੇਂ ਭਾਈ? ਜੋ ਮੇਰੇ ਕੋਲ ਆ ਕੇ ਇੱਕ ਪੈਸਾ ਭਾੜਾ ਦਿੰਦਾ, ਆਪਣੀ ਬੇੜੀ ਵਿੱਚ ਬਿਠਾ ਕੇ ਮੈਂ ਇਸ ਨਦੀਓਂ ਪਾਰ ਕਰਾਉਂਦਾ। ਸੁਣਿਆ ਤੇਰੇ ਕੋਲ ਜੋ ਹੈ ਆਉਂਦਾ, ਤੂੰ ਉਸ ਦਾ ਬੇੜਾ ਬੰਨੇ ਲਾਉਂਦਾ। ਸੈਦਾ ਮਲਾਹ ਗੁਰੂ ਸਾਹਿਬ ਨੂੰ ਕਹਿ ਰਹੇ ਹਨ, ਸੁਣਿਆ ਤੇਰੇ ਕੋਲ ਜੋ ਹੈ ਆਉਂਦਾ, ਤੂੰ ਉਸ ਦਾ ਬੇੜਾ ਬੰਨੇ ਲਾਉਂਦਾ, ਭਵਜਲ ਪਾਰ ਕਰਾਉਂਦਾ। ਸੈਦੇ ਮਲਾਹ ਨੂੰ ਗੁਰੂ ਨੇ ਘੁੱਟ ਕੇ ਸੀਨੇ ਨਾਲ ਲਾਇਆ। ਇੰਜ ਸੈਦੇ ਨੇ ਗੁਰੂ ਗੋਬਿੰਦ ਤੋਂ ਭਾੜਾ ਖੂਬ ਉਗਰਾਇਆ। ਇੰਜ ਸੈਦੇ ਨੇ ਗੁਰੂ ਗੋਬਿੰਦ ਤੋਂ ਭਾੜਾ ਖੂਬ ਉਗਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।